ਇੰਨਾ ਲੋਕਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਸੁਣਿਓ ਮਾੜਾ ਜਿਹਾ, ਸ਼ੇਅਰ ਲਾਈਕ।
ਸਤਿਗੁਰੂ ਮੈਨੂੰ ਮਾਫੀ ਦੇਵੇ, ਮੈਂ ਕੌੜੀ ਹੋਰ ਗੱਲ ਕਹਿਣ ਲੱਗਾ। ਕਦੇ ਭਈਆਂ ਦੇ ਵਿਆਹ ਵਿੱਚ ਨਹੀਂ ਹੋਇਆ, ਚੀਨਿਆਂ ਦੇ ਵਿਆਹ ਵਿੱਚ ਨਹੀਂ ਹੋਇਆ, ਸਿੱਖਾਂ ਦੇ ਵਿਆਹਾਂ ਦੇ ਵਿੱਚ। ਤੁਸੀਂ ਬਹੁਤਿਆਂ ਪੈਲਸਾਂ ਦੇ ਵਿੱਚ ਜਦੋਂ ਵਿਆਹ ਤੇ ਕਿਤੇ ਜਾਂਦੇ ਹੋ ਨਾ, ਤਾਂ ਉੱਥੇ ਵੇਖਦੇ ਹੋ ਕਿ ਕੁੜੀਆਂ ਕਈ ਵਾਰੀ ਸ਼ਰਾਬ ਸਰਵ ਕਰਦੀਆਂ, ਵੇਟਰ ਬਣੀਆਂ ਹੁੰਦੀਆਂ ਕੁੜੀਆਂ, ਸ਼ਰਾਬ ਵਰਤਾਉਂਦੀਆਂ। ਵੇਖੀਆਂ ਜਿਨ੍ਹਾਂ ਨੇ, ਉਹ ਸਿਰ ਮਾਰ ਕੇ ਹੁੰਗਾਰਾ ਭਰ ਦਿਓ। ਇਵੇਂ ਹੀ ਹੈ ਨਾ ਜੀ? ਮੈਂ ਆਹਨਾ ਕਿ ਅਸੀਂ ਕਦੇ ਉਸ ਧੀ ਦੀ ਮਜਬੂਰੀ ਨਹੀਂ ਤੱਕੀ। ਖੌਰੇ ਉਹਦੇ ਸਿਰ ਦਾ ਸਾਈਂ ਹੈ ਨਹੀਂ, ਖੌਰੇ ਉਹਦਾ ਭਰਾ ਹੈ ਨਹੀਂ, ਖੌਰੇ ਉਹਦਾ ਪਿਓ ਹੈ ਨਹੀਂ। ਉਹ ਪਤਾ ਨਹੀਂ ਕਿਹੜੀ ਮਜਬੂਰੀ ਵਿੱਚ ਤੁਹਾਡੇ ਅੱਗੇ ਸ਼ਰਾਬ ਚੱਕੀ ਫਿਰਦੀ ਹੈ। ਤੇ ਸਾਡੇ ਉੱਥੇ ਚਿੱਟਿਆਂ ਦਾੜ੍ਹਿਆਂ ਵਾਲੇ ਬਜ਼ੁਰਗ ਉਹਦੀ ਟਰੇ ਦੇ ਵਿੱਚੋਂ, ਉਹਦੀ ਥਾਲੀ ਦੇ ਵਿੱਚੋਂ ਗਲਾਸੀ ਚੱਕ ਕੇ ਪੀਂਦੇ ਨੇ। ਡੁੱਬ ਕੇ ਮਰ ਜਾਣਾ ਚਾਹੀਦਾ ਸਾਨੂੰ ਉਸ ਵੇਲੇ, ਡੁੱਬ ਕੇ ਮਰ ਜਾਣਾ ਚਾਹੀਦਾ ਜੇ ਅਸੀਂ ਬਾਜਾਂ ਵਾਲੇ ਬਾਪੂ ਦੇ ਸਿੱਖ ਹਾਂ ਤਾਂ। ਉਹਦੇ ਵਰਗੀ ਰੱਬ ਨੇ ਪੋਤੀ ਦਿੱਤੀ ਹੈ, ਉਹਦੇ ਵਰਗੀ ਧੀ ਦਿੱਤੀ ਹੈ, ਉਹਦੇ ਵਰਗੀ ਦੋਹਤੀ ਦਿੱਤੀ ਹੈ। ਪਿਆਰੇ ਸਿੱਖੋ, ਨਹੀਂ ਪੈਂਦਾ ਸ਼ਗਨ ਵਿਆਹ ਦੇ ਵਿੱਚ ਤੇ ਨਾ ਪਾਇਓ। ਕਦੇ ਏਦਾਂ ਦਾ ਕੰਮ ਕਰਦੀ ਕੋਈ ਧੀ ਧਿਆਣੀ ਮਿਲ ਜਾਵੇ ਨਾ ਤੁਹਾਨੂੰ ਇਹਨਾਂ ਪੈਲਸਾਂ ਵਿੱਚ, 1000-1500 ਰੁਪਈਆ ਉਹਦੇ ਹੱਥ 'ਚ ਦੇ ਕੇ, ਸਿਰ ਤੇ ਹੱਥ ਰੱਖ ਕੇ, ਇੱਕ ਅਸੀਸ ਦੇ ਕੇ ਗੱਲ ਕਹਿ ਕੇ ਆਇਆ ਕਰੋ ਕਿ ਧੀਏ, ਕਿਸੇ ਦੇ ਕੱਪੜੇ ਧੋ ਲਈਂ, ਕਿਸੇ ਦੇ ਭਾਂਡੇ ਧੋ ਲਈਂ, ਪਰ ਇਹ ਕੰਮ ਤੈਨੂੰ ਸੋਭਦਾ ਨਹੀਂ ਜੇ ਤੂੰ ਸਿੱਖਾਂ ਦੇ ਘਰ ਪੈਦਾ ਹੋਇਆ। ਅਸੀਂ ਤਾਂ ਕਲਗੀਆਂ ਵਾਲੇ ਪਾਤਸ਼ਾਹ ਦੇ ਸਿੱਖ ਹਾਂ। ਇੱਕ ਵਾਰੀ ਕਹਿ ਦਿਓ ਸਤਨਾਮ।